ਫੈਮਿਲੀ ਨਾਲ ਅਸੀਂ ਗੈਂਸੀ ਪਟੇਲਾ ਅਫਸਰ ਕਲੱਬ ਤੇ ਉੱਥੇ ਦੋ ਤਿੰਨ ਡਿਸ਼ਸ ਆਰਡਰ ਕੀਤੀਆਂ ਇੱਕ ਦੋ ਡਿਸ਼ਸ ਤਾਂ ਕਾਫੀ ਠੀਕ ਸੀ ਗਿਆ ਔਰ ਜਦੋਂ ਅਸੀਂ ਚਿਲੇਚਿਕ ਆਰਡਰ ਕੀਤਾ ਤਾਂ ਜਦੋਂ ਖਾਇਆ ਤਾਂ ਉਹਦੇ ਚ ਕਾਫੀ ਬਦਬੂ ਆ ਰਹੀ ਸੀ ਜੇ ਅੰਦਰ ਨਿਕਲ ਜਾਂਦਾ ਤਾਂ ਫੂਡ ਪੋਇਜ਼ਨਿੰਗ ਸਾਰੀ ਫੈਮਿਲੀ ਨੂੰ ਹੋਣ ਦਾ ਖਤਰਾ ਸੀਗਾ ਔਰ ਜਾਨ ਵੀ ਤੇ ਵੀ ਜੋਖਮ ਬਣ ਜਾਂਦਾ ਹੈ ਸਿਰਫ ਕੰਮ ਇਹ ਹੈ ਸ਼ਿਕਾਇਤ ਦੇਣਾ ਹੈਗਾ ਕਾਰਵਾਈ ਕਰਨੀ ਜਾਂ ਨਾ ਕਰਨੀ ਇਹ सेवर्जिन द पिज़्ज़ा ਕੰਮੈਕ ਇਦੇ ਵਿੱਚ ਉਹਨਾਂ ਨੇ ਕੰਪਲੇਨ ਕੀਤੀ ਹੈ ਕਿ ਜਿਹੜਾ ਖਾਣਾ ਹੈ ਇਹ ਸਟੇਲ ਉਹਨਾਂ ਨੂੰ ਮਿਲਿਆ ਅਪ ਟੂ ਦਾ ਕੁਆਲਿਟੀ ਅਪ ਟੂ ਮਾਰਕ ਨਹੀਂ ਸੀਗਾ ਤੇ ਸੈਟੀਸਫਾਈਡ ਨਹੀਂ ਹੈਗੇ ਸੋ ਇਸ ਦੇ ਉੱਤੇ ਅਸੀਂ ਬੰਦੀ ਕਾਰਵਾਈ ਅਸੀਂ ਤਵਦੀਸ਼ ਕਰਕੇ ਜਲਦੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ ਸੁਝਾਅ ਹੈ ਜੈ ਕਪਟਿਆਲਾ ਦੇ ਵਿੱਚ ਫੂਡ ਖਰਾਬ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਕੰਪਲੇਨਟ ਦਿੱਤੀ ਹੈ ਕਿ ਆ ਮਾਫੀ ਜੀ ਬਿਲਕੁਲ ਇਹ ਰਾਤ ਅਸੀਂ ਬੀਤੀ ਰਾਤ ਫੈਮਿਲੀ ਨਾਲ ਅਸੀਂ ਗੈਂਸੀ ਪਟੇਲਾ ਅਫਸਰ ਕਲੱਬ ਤੇ ਉੱਥੇ ਦੋ ਤਿੰਨ ਡਿਸ਼ਸ ਆਰਡਰ ਕੀਤੀਆਂ ਇੱਕ ਦੋ ਡਿਸ਼ਸ ਤਾਂ ਕਾਫੀ ਠੀਕ ਸੀ ਗਿਆ ਔਰ ਜਦੋਂ ਅਸੀਂ ਚਿਲੇ ਚਿਕ ਆਰਡਰ ਕੀਤਾ ਤਾਂ ਜਦੋਂ ਖਾਇਆ ਤਾਂ ਉਹਦੇ ਚ ਕਾਫੀ ਬਦਬੂ ਆ ਰਹੀ ਸੀ ਔਰ ਜੇ ਅੰਦਰ ਨਿਕਲ ਜਾਂਦਾ ਤਾਂ ਫੂਡ ਪੋਇਜ਼ਨਿੰਗ ਸਾਰੀ ਫੈਮਿਲੀ ਨੂੰ ਹੋਣ ਦਾ ਖਤਰਾ ਸੀਗਾ ਔਰ ਜਾਨ ਵੀ ਤੇ ਵੀ ਜੋਖਮ ਬਣ ਜਾਂਦਾ ਕਿਉਂਕਿ ਫੂਡ ਦਾ ਜਿਹੜਾ ਕੁਆਲਿਟੀ ਹੈ ਉਹਨੂੰ ਮੇਨਟੇਨ ਰੱਖਣੀ ਚਾਹੀਦੀ ਹੈ ਫੂਡ ਜਿਹੜਾ ਜਿਹੜਾ ਅਫੀਸਰਸ ਕਲੱਬ ਵਿੱਚ ਵੀ ਇਸ ਤਰ੍ਹਾਂ ਦੇ ਤੁਹਾਨੂੰ ਚੀਜ਼ ਮਿਲ ਰਹੀ ਹੈ ਤਾਂ ਅਸੀਂ ਹੋਰ ਕਿੱਥੇ ਉਮੀਦ ਕਰ ਸਕਦੇ ਹਾਂ ਇਹ ਤੁਸੀਂ ਸਰਕਾਰੀ ਜਿਹੜਾ ਕਲੱਬ ਹੈਗਾ ਇਹਦੀ ਸ਼ਿਕਾਇਤ ਕੀਤੀ ਆ ਪਰ ਰੋਜ਼ ਕਾਫੀ ਵੀਡੀਓ ਵਾਇਰਲ ਹੁੰਦੀ ਹੈ ਕੋਈ ਕਾਰਵਾਈ ਨਹੀਂ ਹੁੰਦੀ ਤੁਸੀਂ ਅੱਜ ਸ਼ਿਕਾਇਤ ਕੀਤੀ ਹੈ ਪਹਿਲਾਂ ਸ਼ਾਇਦ ਮਾਮਲਾ ਸਾਹਮਣੇ ਆਇਆ ਸ਼ਿਕਾਇਤ ਲੈ ਕੇ ਵੀ ਕੋਈ ਕੀ ਕਾਰਵਾਈ ਜੀ ਦੇਖੋ ਜੀ ਮੇਰਾ ਸਿਰਫ ਕੰਮ ਇਹ ਹੈ ਸ਼ਿਕਾਇਤ ਦੇਣਾ ਹੈਗਾ ਕਾਰਵਾਈ ਕਰਨੀ ਜਾਂ ਨਾ ਕਰਨੀ ਇਹ ਸਿਵਲ ਸਰਜਨ ਆਫਿਸ ਦਾ ਕੰਮ ਹੈ ਹੋਰ ਕਿਸੇ ਤੇ ਕਾਰਵਾਈ ਕਰਨੀ ਹੈ ਇਹ ਵੀ ਇਹ ਦੇਖਣਗੇ ਡਿਸਾਈਡ ਕਰਨਗੇ ਵੀ ਕਿਉਂਕਿ ਹੁਣ ਮੈਂ ਜਿਵੇਂ ਤੁਸੀਂ ਗੱਲ ਕਰ ਰਹੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ ਕਾਰਵਾਈ ਦਾ ਇਹ ਹੈ ਵੀ ਕੋਈ ਸਬੂਤ ਹੁਣ ਰਿਆ ਨਹੀਂ ਹੋਣਾ ਉੱਥੇ ਜੇ ਕੋਈ ਵੀ ਸੈਂਪਲਿੰਗ ਹੋਏਗੀ ਡਿਸਟ੍ਰਿਕਟ ਹੈਲਥ ਅਫੀਸਰ ਜਾਏਗਾ ਉਥੋਂ ਕੋ ਸੈਂਪਲਿੰਗ ਕਰੇਗਾ ਉਥੋਂ ਤੱਕ ਅੱਜ ਇੱਕ ਕੰਪਲੇਨ ਦੇ ਤੇ ਕੱਲ ਤੱਕ ਮਸਾਇੇ ਜਾਣਗੇ ਤਾਂ ਇੱਕ ਜਿਹੜਾ ਕਲੱਬ ਹੈਗਾ ਸਰਕਾਰੀ ਕਲੱਬ ਹੈਗਾ ਵੀ ਜਿਹੜੇ ਅੰਦਰ ਕੁਕਿੰਗ ਰਸੋਈ ਹੈਗੀ ਹੈ ਇਹ ਕੋਈ ਨਿੱਜੀ ਕੰਪਨੀ ਹੈ ਜਾਂ ਸਰਕਾਰੀ ਹੈਗਾ ਇਹ ਇਹੋ ਇਹ ਕੰਟਰੈਕਟ ਟਾਈਮ ਟੂ ਟਾਈਮ ਡਿਪਟੀ ਕਮਿਸ਼ਨਰ ਦੀ ਅਗਵਾਈ ਚ ਕਲੱਬ ਚੱਲਦਾ ਹੋ ਟਾਈਮ ਟੂ ਟਾਈਮ ਜਿਹੜਾ ਕੰਟਰੈਕਟ ਫੂਟਾ ਜਿਹੜਾ ਉਹ ਦਿੱਤਾ ਜਾਂਦਾ ਔਰ ਕਿਹਨੂੰ ਦਿੱਤਾ ਗਿਆ ਇਹ ਵੀ ਮਾਮਲਾ ਜਾਂਚਦਾ ਹੈਗਾ ਔਰ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕੰਟਰੈਕਟ ਕਿਉਂ ਦਿੱਤਾ ਆ ਤੇ ਜਦੋਂ ਅਸੀਂ ਖਾਇ ਤਾਂ ਪਤਾ ਲੱਗਿਆ ਕਿਸੇ ਰੈਸਟੋਰੈਂਟ ਕੋਈ ਓਨਰ ਹੈਗਾ ਉਹਨੂੰ ਇਹ ਕੰਟਰੈਕਟ ਦਿੱਤਾ ਗਿਆ ਇੱਕ ਪ੍ਰਾਈਵੇਟ ਨੂੰ ਇੱਕ ਪ੍ਰਾਈਵੇਟ ਗਿਆ ਸ਼ਵਸ਼ਣ ਦਿੱਤਾ ਗਿਆ ਉਹਨਾਂ ਵੱਲੋਂ ਸਿਵਲ ਸਰਜਨ ਕੋਸ਼ਿਸ਼ ਪਲੋਂ ਇੱਕ ਪ੍ਰਾਈਵੇਟ ਜਿਹੜੇ ਲੋਕੀ ਹੈਗੇ ਰੈਸਟੋਰੈਂਟਾਂ ਦੇ ਵਿੱਚ ਜਾਣ ਤੋਂ ਡਰਦੇ ਨੇ ਸਰਕਾਰੀ ਹੈਗਾ ਲੋਕੀ ਵਿਸ਼ਵਾਸ ਨਾਲ ਜਾਂਦੇ ਆਪਣੇ ਬੱਚਿਆਂ ਨਾਲ ਫੈਮਿਲੀ ਨਾਲ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਕਿਵੇਂ ਦਾ ਖਾਣਾ ਪਰੋਸਿਆ ਜਾ ਰਿਹਾ ਹੈ ਮੇਸੇਜ ਦੇ ਗੱਲ ਤਾਂ ਇਨੀ ਮੇਰਾ ਆਉਣ ਦਾ ਮਕਸਦ ਸਿਰਫ ਇਨਾ ਹੀ ਹੈ ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਫੂਡ ਦਾ ਜਿਹੜਾ ਉੱਥੇ ਹੁਣ ਫੂਡ ਤਾਂ ਮਿਲਣਾ ਨਹੀਂ ਕੋਈ ਸਬੂਤ ਵੀ ਨਹੀਂ ਮਿਲਣਾ ਹੈਗਾ ਔਰ ਆਉਂਦੇ ਦਿਨਾਂ ਤੱਕ ਉੱਥੇ ਜਿਹੜੀ ਪ੍ਰਬੰਧ ਹੈ ਕਲੱਬ ਦਾ ਉਹ ਚੰਗਾ ਹੋ ਸਕੇ ਫੂਡ ਜਿਹੜਾ ਲੋਕਾਂ ਨੂੰ ਜਿਹੜੇ ਮੈਂਬਰਸ ਹੈਗੇ ਨੇ ਉਹਨਾਂ ਨੂੰ ਅੱਛਾ ਮੁਹਈਆ ਕਰਵਾਇਆ ਜਾ ਸਕੇ ਜਿਵੇਂ ਤੁਸੀਂ ਕੈਸ਼ ਵਾਸ਼ਨ ਕੀ ਦਿੱਤਾ ਤਾਂ ਅਸ਼ਵਾਸ਼ਨ ਨੇ ਕਿਹਾ ਵੀ ਅਸੀਂ ਕੰਪਲੇਂਟ ਰਿਸੀਵ ਕਰ ਲਈ ਹੈ ਜਿਵੇਂ ਤੁਸੀਂ ਗੱਲ ਵੀ ਕੀਤੀ ਹੁੰਦੀ ਉਹਨਾਂ ਨਾਲ ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈ ਜਿਹੜੀ ਹੈ ਇਨਵੈਸਟੀਗੇਟ ਕਰਕੇ ਕੀਤੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ ਸਰੀ ਕਿ ਤੁਸੀਂ ਕਹੋ ਉਹ ਗੱਲ ਇਹ ਵੀ ਹੈ ਕਿ ਜਿਹੜੇ ਉੱਥੇ ਮੈਂਬਰ ਸੀ ਉਹਨਾਂ ਨਾਲ ਮੈਨੇਜਰ ਨੇ ਅਸੀਂ ਗੱਲਬਾਤ ਕੀਤੀ ਉਹਨਾਂ ਦਾ ਕੀ ਰਿਐਕਸ਼ਨ ਸੀ ਫੂਡ ਨੂੰ ਲੈ ਕੇ ਮੈਂ ਤੁਸੀਂ ਜਦੋਂ ਅਸੀਂ ਜਿਹੜੇ ਉੱਥੇ ਮੈਨੇਜਰ ਸੀ ਉਹਨਾਂ ਨੂੰ ਵੀ ਟੈਸਟ ਕਰਾਇਆ ਤਾਂ ਉੱਥੇ ਇੱਕ ਲੇਡੀ ਹੈਗੀ ਹੈ ਉਹਨੂੰ ਟੈਸਟ ਕਰਾਇਆ ਤਾਂ ਉਹਨੇ ਮੰਨਿਆ ਵੀ ਟੈਸਟ ਖਰਾਬ ਹੈਗਾ ਬਾਕੀ ਕਿਉਂਕਿ ਕਿਚਨ ਦਾ ਜਿਹੜਾ ਕੰਟਰੈਕਟਰ ਆ ਉਹ ਹੋਰ ਹੈ ਦੂਜੀ ਜਿਹੜੀ ਕੈਟਰਿੰਗ ਅਰੇਂਜਮੈਂਟ ਹੋਰ ਹੈਗੀ ਆ ਉਹਦੇ ਚ ਆਪਸੀ ਉਹਨਾਂ ਨੇ ਕਿਵੇਂ ਗੱਲ ਕੀਤੀ ਜਾਏਗੀ ਇਸ ਬਾਰੇ ਮੈਂ ਕੁਝ ਕਹਿ ਸਕਦਾ ਨਹੀਂ। ਠੀਕ ਹੈ। ਕਈ ਵੀਡੀਓ ਵਾਇਰਲ ਹੋ ਰਹੀਆਂ ਹਨ ਖਾਣ-ਪੀਣ ਦਾ ਅਮਾਨ ਜਿਹੜਾ ਲੋਕਾਂ ਨੂੰ ਕੋਈ ਜਿਹੜੀ ਨਾ ਪਰੋਸਿਆ ਜਾ ਰਿਹਾ ਹੈ ਜਾਂ ਫਿਰ ਬਰਬੂਦ ਹੋ ਰਿਹਾ ਹੈ ਤੇ ਅਜੇ ਇੱਕ ਕੰਪਲੇਟ ਆਈ ਹੈ ਪਟਿਆਲਾ ਕਲੱਬ ਦੀ। ਉਹਦੇ ਵਿੱਚ ਜੋ ਰਾਤ ਨੂੰ ਕੋਈ ਫੈਮਿਲੀ ਗਈ ਸੀ। ਤੁਹਾਨੂੰ ਨੇ ਕੰਪਲੇਨ ਜੀ ਹਾਂ ਮੇਰੇ ਕੋਲ ਹੁਣੇ ਕੰਪਲੇਨ ਰਿਸੀਵ ਹੋਈ ਹੈ ਜਿਸ ਦੇ ਵਿੱਚ ਇਹ ਮੈਂਸ਼ਨਡ ਹੈ ਕਿ ਕੱਲ ਰਾਤੀ ਡਿਨਰ ਵੇਲੇ ਜਦੋਂ ਫੈਮਿਲੀ ਉੱਤੇ ਪਹੁੰਚੀ ਹੈ ਤੇ ਉਹਨਾਂ ਪਟਿਆਲਾ ਕਲੱਬ ਪਟਿਆਲਾ ਆਫਿਸਰਸ ਕਲੱਬ ਜਿਹੜਾ ਚੁੱਕੀ ਬਾਰਾਦਰੀ ਦੇ ਵਿੱਚ ਹੈਗਾ ਇਹਦੇ ਵਿੱਚ ਉਹਨਾਂ ਨੇ ਕੰਪਲੇਨ ਕੀਤੀ ਹੈ ਕਿ ਜਿਹੜਾ ਖਾਣਾ ਹੈ ਇਹ ਸਟੇਲ ਉਹਨਾਂ ਨੂੰ ਮਿਲਿਆ ਅਪ ਟੂ ਦਾ ਕੁਆਲਿਟੀ ਅਪ ਟੂ ਮਾਰਕ ਨਹੀਂ ਸੀਗਾ ਤੇ ਸੈਟੀਸਫਾਈਡ ਨਹੀਂ ਹੈਗੇ ਸੋ ਇਸ ਦੇ ਉੱਤੇ ਅਸੀਂ ਬੰਦੀ ਕਾਰਵਾਈ ਇਸਿਤਵ ਦੀਸ਼ ਕਰਕੇ ਜਲਦੋ ਜਲ ਕਰਨ ਦੀ ਕੋਸ਼ਿਸ਼ ਕਰ ਮੈਡਮ ਇਹ ਸਰਕਾਰੀ ਕਲੱਬ ਹੈਗਾ ਇੱਕ ਪ੍ਰਾਈਵੇਟਾਂ ਦੇ ਆ ਵੀ ਕਾਰਵਾਈ ਨਹੀਂ ਹੁੰਦੀ ਇਹ ਲੱਗਦਾ ਕਿ ਸਰਕਾਰੀ ਦੇ ਕੋਈ ਕਾਰਵਾਈ ਹੋਏਗੀ ਜਿਹਦੇ ਕੋਲ ਬਿਲਕੁਲ ਬੰਦੀ ਕਾਰਵਾਈ ਕੀਤੀ ਜਾਏਗੀ ਕਿਉਂਕਿ ਦਾ ਕੁਕਿੰਗ ਦਾ ਠਿਕਾ ਜਿਹਾ ਹੈਗਾ ਉਹਨਾਂ ਦੇ ਨਾਲ ਸਾਰੀ ਗਲਤੀ ਪਹਿਲਾਂ ਡਿਟੇਲ ਪ੍ਰਾਪਤ ਕਰਕੇ ਫਿਰ ਬੰਦੀ ਕਾਰਵਾਈ ਜੋ ਡਿਪਾਰਟਮੈਂਟ ਵੱਲੋਂ ਬੰਦੀ ਹੈ ਜਲਦੋ ਜਲ ਕੀਤੀ ਜਾਏਗੀ